Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪਠਾਨਕੋਟ ਦੇ ਵਿੱਚ ਫੇਰ ਤੋਂ ਜਿਹੜਾ ਧਮਾਕਾ ਕੀਤਾ ਗਿਆ ਪਾਕਿਸਤਾਨ ਦੇ ਵੱਲੋਂ, ਬੜੀ ਅਹਿਮ ਅਪਡੇਟ ਹੈ। ਜੀ ਹਾਂ, ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਹੀ ਅਸੀਂ ਖੜੇ ਹਾਂ, ਜਿੱਥੇ ਬਲੈਕਆਊਟ ਕਰ ਦਿੱਤਾ ਗਿਆ ਹੈਗਾ। ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕੀਤਾ ਗਿਆ ਔਰ ਇੱਥੇ ਲਗਾਤਾਰ ਪਿਛਲੇ ਕੁਝ ਮਿੰਟਾਂ ਦੌਰਾਨ ਤਿੰਨ ਚਾਰ ਧਮਾਕੇ ਹੋਏ ਔਰ ਉਸ ਤੋਂ ਬਾਅਦ ਮਿਜ਼ਾਈਲਾਂ ਦੇਖੀਆਂ ਗਈਆਂ ਤੇ ਨਾਲ ਦੀ ਨਾਲ ਸ਼ਟਡਾਊਨ ਕਰਤਾ ਸਾਰਾ ਕੁਝ। ਨਾਲ ਦੀ ਨਾਲ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਬਲੈਕਆਊਟ ਦਾ ਮੈਸੇਜ ਦਿੱਤਾ ਗਿਆ ਕਿ ਭਾਈ ਬਲੈਕਆਊਟ ਕਰ ਦਿਓ। ਪਾਕਿਸਤਾਨ ਦੀ ਨਾਪਾਕ ਸਾਜ਼ਿਸ਼ ਜਿਹੜੀ ਹੈ ਨਾਕਾਮ ਜਿਹੜੀ ਹੋਈ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਕਰਨੀ ਪਏਗੀ, ਕਿਉਂਕਿ ਸੀਜ਼ਫਾਇਰ ਦਾ ਜਿਹੜਾ ਹੁਣ ਉਲੰਘਣ ਕਰ ਦਿੱਤਾ। ਹਾਲਾਂਕਿ ਪੰਜ ਵਜੇ ਇੱਕ ਖਬਰ ਆਉਂਦੀ ਹੈ ਕਿ ਦੋਨਾਂ ਦੇਸ਼ਾਂ ਵਿਚਕਾਰ ਜੰਗ ਰੁਕ ਗਈ ਹੈ। ਟਰੰਪ ਜਿਹੜਾ ਉਹ ਟਵੀਟ ਕਰਦੇ ਨੇ, ਪਰ ਬਾਅਦ ਦੇ ਵਿੱਚ ਤੁਸੀਂ ਦੇਖੋ ਪਹਿਲਾਂ ਜੰਮੂ 'ਚ ਸ਼ੁਰੂਆਤ ਕੀਤੀ, ਅੱਧਾ ਘੰਟਾ ਪਹਿਲਾਂ ਜੰਮੂ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਫਾਇਰਿੰਗ ਹੋਈ ਔਰ ਉਸ ਤੋਂ ਬਾਅਦ ਪੰਜਾਬ ਨੂੰ ਇੱਕ ਵਾਰ ਫਿਰ ਤੋਂ ਨਿਸ਼ਾਨਾ ਬਣਾਇਆ ਗਿਆ। ਪੰਜਾਬ ਫੇਰ ਟਾਰਗੇਟ ਤੇ ਰੱਖ ਲਿਆ ਗਿਆ। ਪਠਾਨਕੋਟ ਦੇ ਵਿੱਚ ਖੜੇ ਆ, ਪਠਾਨਕੋਟ ਦੇ ਵਿੱਚ ਮੈਂ ਕਹੂੰਗਾ ਦਵਿੰਦਰ ਇੱਕ ਵਾਰ ਪਿੱਛੇ ਦਿਖਾ ਦਿਓ, ਸਾਰੇ ਕਿਤੇ ਬਲੈਕਆਊਟ ਬਲੈਕਆਊਟ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਨੇ, ਇਹ ਤਸਵੀਰਾਂ ਪਰੇਸ਼ਾਨ ਕਰਦੀਆਂ ਨੇ ਜਦੋਂ ਕੁਝ ਵੀ ਦਿਖਾਈ ਨਾ ਦਿੰਦਾ ਹੋਵੇ ਔਰ ਜਦੋਂ ਬਲੈਕਆਊਟ ਹੋ ਜਾਵੇ ਤਾਂ ਫੇਰ ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਜਿਉਣਾ ਫਿਰ ਦੁੱਭਰ ਤਾਂ ਹੁੰਦਾ ਹੀ ਹੈ। ਜਦੋਂ ਪਠਾਨਕੋਟ ਦੇ ਵਿੱਚ ਜਿਹੜਾ ਅਟੈਕ ਕੀਤਾ, ਜਿਹੜਾ ਤੁਸੀਂ ਦੇਖ ਸਕਦੇ ਹੋ, ਪਹਿਲਾਂ ਪਾਕਿਸਤਾਨ ਨੇ ਕਿਹਾ ਕਿ ਅਸੀਂ ਅਟੈਕ ਨਹੀਂ ਕਰਾਂਗੇ, ਦੋਨਾਂ ਦੇਸ਼ਾਂ ਨੇ ਸੀਜ਼ਫਾਇਰ ਦੇ ਉੱਪਰ ਸਹਿਮਤੀ ਪ੍ਰਗਟਾਈ, ਪਰ ਪਾਕਿਸਤਾਨ ਨਹੀਂ ਟਲਿਆ। ਪਾਕਿਸਤਾਨ ਨੇ ਘਟੀਆ ਕਰਤੂਤ ਕੀਤੀ ਹੈ। ਪਠਾਨਕੋਟ ਦੇ ਵਿੱਚ ਅਟੈਕ ਹੋਏ, ਤਿੰਨ ਹਮਲੇ ਪਠਾਨਕੋਟ ਦੇ ਵਿੱਚ ਕੀਤੇ ਗਏ ਆ। ਬਲੈਕਆਊਟ ਜਿਹੜਾ ਚਾਰੇ ਪਾਸੇ ਬਲੈਕਆਊਟ ਬਲੈਕਆਊਟ ਹੋ ਗਿਆ। ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਪ੍ਰਸ਼ਾਸਨ ਨੇ ਕਹਿਤਾ ਕਿ ਭਾਈ ਬਲੈਕਆਊਟ ਕਰ ਦਿਓ, ਪਾਕਿਸਤਾਨ ਦੇ ਵੱਲੋਂ ਘਟੀਆ ਕਰਤੂਤ ਕੀਤੀ ਗਈ ਹੈ। ਲਗਾਤਾਰ ਗਰਾਊਂਡ ਜ਼ੀਰੋ ਤੋਂ ਜੁੜੇ ਰਹੋ, pro punjab tv ਤੁਹਾਨੂੰ ਹਰੇਕ ਦਿਖਾਈ ਜਾਏਗਾ। ਨਾਲ ਨਾਲ ਸ਼ੇਅਰ ਕਰੀ ਚਲੋ ਦੋਸਤੋ, ਨਾਲ ਨਾਲ ਸ਼ੇਅਰ ਵੀ ਕਰੀ ਚਲੋ, ਨਾਲ ਨਾਲ ਜਿਹੜਾ ਦੇਖ ਰਿਹਾ ਹੈਗਾ ਹੁਣ ਇਸ ਲਾਈਵ ਨੂੰ ਨਾਲ ਨਾਲ ਦੱਬ ਕੇ ਸ਼ੇਅਰ ਵੀ ਕਰ ਦਿਓ, ਤਾਂ ਕਿ ਜਿਹੜਾ ਤੁਹਾਨੂੰ ਦੱਸ ਦਈਏ ਕਿ ਤਾਂ ਕਿ ਜਿਹੜਾ ਹੈਗਾ ਲੋਕਾਂ ਨੂੰ ਪਤਾ ਲੱਗ ਜੇ, ਜਿਹੜੇ ਪਠਾਨਕੋਟ ਏਰੀਏ ਦੇ ਜਾਂ ਬੈਠੇ ਨੇ ਜਾਂ ਕੋਈ ਕਿਤੇ ਵੀ ਬੈਠਾ, ਲੋਕਾਂ ਦੇ ਕੰਮ ਦੀ ਗੱਲ ਹੈ, ਲੋਕ ਜਿਹੜਾ ਸੁਣ ਲੈਣ। ਔਰ ਤੁਸੀਂ ਦੇਖੋ ਆਪਣਾ ਇਤਿਹਾਸ ਵਰਤੋ, ਘਰਾਂ 'ਚ ਰਹੋ, ਬਾਲਕੋਨੀਆਂ 'ਚ ਨਾ ਜਾਵੋ। ਤਾਂ ਬਹੁਤ ਵੱਡੀ ਅਪਡੇਟ pro punjab tv ਤੁਹਾਨੂੰ ਦਿਖਾ ਰਿਹਾ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਪਠਾਨਕੋਟ।